ਬਟਾਲਾ ਦੇ ਸਾਈਬਰ ਸੈੱਲ ਨੇ ਠੱਗੀ ਦਾ ਸ਼ਿਕਾਰ ਹੋਏ ਪੱਚੀ ਲੋਕਾਂ ਨੂੰ ਪੈਸੇ ਵਾਪਸ ਕਰਾਏ ਹਨ। ਠੱਗਾਂ ਵੱਲੋਂ O T P ਲੈ ਕੇ ਇਨ੍ਹਾਂ ਨਾਲ ਠੱਗੀ ਮਾਰੀ ਗਈ ਸੀ। ਲੋਕਾਂ ਨੇ ਇਸ ਨੂੰ ਲੈ ਕੇ ਸਾਈਬਰ ਸੈੱਲ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ। ਡੀਐਸਪੀ ਰਾਜੇਸ਼ ਕੱਕੜ ਨੇ ਕਿਹਾ ਕਿ ਠੱਗੀ ਦਾ ਸ਼ਿਕਾਰ ਲੋਕਾਂ ਨੂੰ ਉੱਨੀ ਲੱਖ ਤੋਂ ਜ਼ਿਆਦਾ ਪੈਸੇ ਵਾਪਸ ਕਰਵਾਏ ਗਏ ਹਨ। ਉਹਨਾਂ ਨੇ ਕਿਹਾ ਕਿ ਸਾਨੂੰ ਕਿਸੇ ਨੂੰ ਵੀ ਆਪਣੇ ਅਕਾਊਂਟ ਦੀ ਜਾਣਕਾਰੀ ਨਹੀਂ ਦੇਣੀ ਚਾਹੀਦੀ ਅਤੇ ਨਾ ਹੀ ਕਿਸੇ ਨਾਲ O T P share ਕਰਨਾ ਚਾਹੀਦਾ ਹੈ। ਠੱਗੀ ਹੋਣ ਦੀ ਸੂਰਤ ਵਿੱਚ ਸਭ ਤੋਂ ਪਹਿਲਾਂ ਸਾਈਬਰ ਸੈੱਲ ਵਿੱਚ ਸ਼ਿਕਾਇਤ ਕਰਨੀ ਚਾਹੀਦੀ ਹੈ।
ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਿਮ ਮੀਰ ਆਈਪੀਐਸ, ਗੁਰਪ੍ਰਤਾਪ ਸਹੋਤਾ ਐਸਪੀ ਇਨਵੈਸਟੀਗੇਸ਼ਨ ਬਟਾਲਾ ਦੇ ਰਹਿਨੁਮਾਈ ਹੇਠ, ਉਹਨਾਂ ਦਿਸ਼ਾ ਨਿਰਦੇਸ਼ ਤੇ ਐਸਐਚਓ ਸਾਈਬਰ ਤੇ ਉਹਨਾਂ ਦੀ ਟੀਮ ਵੱਲੋਂ, ਜਿਵੇਂ ਕਿ ਪਹਿਲਾਂ Mobile Back to Your Hand program ਦੀ ਤਰਜ਼ ਤੇ ਇੱਕ ਹੋਰ programme Money Back to Your Account, money back money back to your money back to the account of victim ਦੇ ਤਹਿਤ ਇੱਕ ਪ੍ਰੋਗਰਾਮ ਨਵਾਂ ਲਿਆਂਦਾ ਗਿਆ, ਜਿਹਦੇ ਤਹਿਤ ਸਾਈਬਰ ਕ੍ਰਾਈਮ ਕੋ ਉਹ ਵਿਕਟਮਸ ਜਿਨ੍ਹਾਂ ਦੀਆਂ ਕੰਪਲੇਂਟਸ, ਜਿਵੇਂ ਕਿ ਕੋਈ O T P ਦੇ ਕੇ, ਸ਼ੇਅਰ ਕਰਕੇ ਕੋਈ ਮਨੀ ਉਹਨਾਂ ਦੀ ਫਰਾਡ ਹੋ ਜਾਂਦਾ ਹੈ ਜਾਂ ਕੋਈ ਉਹਨਾਂ ਦੀ ਕੋਈ ਆਨਲਾਈਨ ਠੱਗੀ ਹੋ ਜਾਂਦੀ ਹੈ ਜਾਂ ਜਿਵੇਂ ਕੋਈ ਲਾਲਚ ਲਾਲਚਵਸ਼ ਹੋ ਕੇ ਜਾਣੇ ਅਣਜਾਣੇ ਉਹ ਆਪਣੀ ਮਨੀ ਟ੍ਰਾਂਸਫਰ ਕਰ ਦਿੰਦੇ ਨੇ ਜਾਂ ਕਿਸੇ ਏਟੀਐਮ 'ਚ ਉਹਨਾਂ ਦੀ ਕਈ ਵਾਰੀ ਪੈਸੇ ਸਟਕ ਹੋ ਜਾਂਦੇ ਨੇ, ਉਸ ਦੀ ਕੰਪਲੇਂਟਸ ਜੋ ਸਾਈਬਰ ਸੈੱਲ ਸਾਈਬਰ ਥਾਣਾ ਨੂੰ ਮੌਸੂਲ ਹੁੰਦੀਆਂ ਨੇ, ਉਸ ਦੇ ਤਹਿਤ ਅ, ਥਾਣਾ ਸਾਈਬਰ ਦੀ ਪੁਲਿਸ ਆਪਣੀ ਬਹਿ ਬੜੀ ਮਿਹਨਤ ਨਾਲ ਉਹਨਾਂ ਦੇ ਜਿਹੜੇ ਪੈਸੇ ਹੈ, ਉਹਨਾਂ ਦੀ ਕੰਪਲੇਂਟਸ ਤੇ ਇਮੀਡੀਏਟ ਐਕਟ ਕਰਦਿਆਂ ਹੋਇਆਂ ਪੈਸੇ ਵਾਪਸ ਕਰਾਉਂਦੀ ਹੈ ਜਾਂ ਕੁਝ ਦੇ ਪੈਸੇ ਜਿਹੜੇ out of district, out of state stuck ਹੋਏ ਹੁੰਦੇ ਹਨ, ਥਰੂ ਕੋਰਟ ਉਹਨਾਂ ਨੂੰ ਪੈਸੇ ਵਾਪਸ ਕਰਾਏ ਜਾਂਦੇ ਹਨ। ਇਸੇ ਤਰ੍ਹਾਂ ਤੇ ਪਿਛਲੇ ਦਿਨਾਂ ਵਿੱਚ ਪੁਲਿਸ ਸਟੇਸ਼ਨ ਸਾਈਬਰ ਦੀ ਟੀਮ ਵੱਲੋਂ ਥਾਂ ਕਰੀਬ ਕਰੀਬ ਪੱਚੀ ਐਸੇ ਵਿਅਕਤੀ ਵਿਕਟਮ ਜਿਨ੍ਹਾਂ ਦੇ ਪੈਸੇ ਵਾਪਸ ਕਰਾਏ ਨੇ, ਇਹ ਰਕਮ ਕਰੀਬ ਕਰੀਬ ਚੌਦਾਂ ਲੱਖ ਰੁਪਈਆ, ਤੇ ਉਹ ਪੈਸੇ ਜਿਹੜੇ ਕਿਤੇ ਦੂਜੇ out of district, out of states ਪੈਸੇ ਸਟਕ ਹੋ ਗਏ ਸੀ, ਉਹਨਾਂ ਦੇ ਥਰੂ ਕੋਰਟਸ ਪੈਸੇ ਵਾਪਸ ਕਰਾਏ ਅਬਾਊਟ ਅਬਾਊਟ ਚਾਰ ਲੱਖ ਛਿਆਸੀ ਹਜ਼ਾਰ ਰੁਪਈਆ। ਇਸੇ ਤਰ੍ਹਾਂ ਦੋਨੋਂ ਅਮਾਉਂਟ ਜਿਹੜੀਆਂ ਨੇ, ਇਹ ਉੱਨੀ ਲੱਖ ਵੀਹ ਹਜ਼ਾਰ ਪੰਜ ਸੌ ਇੱਕ ਰੁਪਏ ਦੀ ਰਕਮ ਹੈ, ਜਿਹੜੀ ਕਿ ਪੁਲਿਸ ਸਟੇਸ਼ਨ ਸਾਈਬਰ ਬਟਾਲਾ ਵੱਲੋਂ ਉਹਨਾਂ ਵਿਕਟਮਸ ਨੂੰ ਉਹਨਾਂ ਦੇ ਅਕਾਊਂਟ ਵਿੱਚ ਵਾਪਸ ਕਰਾਈ ਗਈ ਹੈ। ਮੈਂ ਇਸ ਕਾਰਵਾਈ ਉੱਤੇ, ਇਸ ਕੰਮ ਤੇ ਥਾਣਾ ਸਾਈਬਰ ਦੀ ਟੀਮ ਨੂੰ ਮੁਬਾਰਕ ਦਿੰਦਾ ਹਾਂ ਤੇ ਇਸੇ ਤਹਿਤ ਇਸੇ ਤਹਿਤ ਆਪ ਦੇ ਮਾਧਿਅਮ ਰਾਹੀਂ ਸਾਰੇ ਹੀ ਜੋ ਪਬਲਿਕ ਹੈ, ਆਮ ਸਮਾਜ ਹੈ, ਉਸ ਨੂੰ ਇੱਕ ਅਪ- ਅਪ- ਅ, ਜਾਗਰੂਕ ਹੋਣ ਦੀ ਅਪੀਲ ਕਰਦਾ ਹਾਂ ਕਿ ਉਹ ਕਿਸੇ ਨੂੰ ਵੀ ਜਾਣੇ ਅਣਜਾਣੇ ਆਪਣੇ O T P ਕਿਸੇ ਨਾਲ ਸ਼ੇਅਰ ਨਾ ਕਰਨ। ਆਪਣੇ ਕਿਸੇ ਵੀ ਜਾਣੇ ਅਣਜਾਣੇ ਜੇ ਅਗਰ ਆਪ ਉਹਨਾਂ ਨੂੰ ਕੋਈ ਪੁਲਿਸ, ਆਰਮੀ, C B I ਆਦਿ ਦਾ ਡਰਾਵਾ ਦੇ ਕੇ ਪੈਸੇ ਦੀ ਮੰਗ ਕਰਦਾ ਹੈ, ਤੇ ਬਿਲਕੁਲ ਨਾ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰਨ, ਨਾ ਉਹਨਾਂ ਨੂੰ ਪੈਸੇ ਦੇਣ। ਜੇ ਕੋਈ ਅਗਰ ਤੇ ਇਹੋ ਜਿਹੀ ਵੀ ਗੱਲ ਕੋਈ ਉਹਨਾਂ ਸਾਹਮਣੇ ਆਉਂਦੀ ਹੈ, ਤਾਂ ਉਹ ਇਮੀਡੀਏਟਲੀ ਹੈਲਪਲਾਈਨ ਉੱਨੀ ਤੀਹ ਤੇ ਕੰਪਲੇਂਟ ਕਰ ਸਕਦੇ ਹਨ ਜਾਂ ਸਿੱਧੇ ਤੌਰ ਤੇ ਥਾਣਾ ਥਾਣਾ ਸਾਈਬਰ ਦੇ ਕੋਲ ਆ ਕੇ ਆਪਣੀ ਕੰਪਲੇਂਟ ਕਰਕੇ ਆਪਣੀ ਇਸ ਮੁ- ਮੁਸ਼ਕਲ ਤੋਂ ਨਿਜਾਤ ਪ੍ਰਾਪਤ ਕਰ ਸਕਦੇ ਹਨ। ਇਸੇ ਤਰ੍ਹਾਂ ਹੀ ਜਿਵੇਂ ਕੋਈ ਕੋਰੀਅਰ ਦੇ ਨਾਮ ਤੇ ਪੈਸੇ ਠੱਗੀ ਕਰਦਾ ਹੈ ਜਾਂ ਕੋਈ ਲਿੰਕ ਡਾਊਨਲੋਡ ਕਰਕੇ ਉਹਨਾਂ ਤੋਂ ਪੈਸੇ ਟ੍ਰਾਂਸਫਰ ਜਾਂ ਟ੍ਰਾਂਸਫਰ ਕਰਦਾ ਹੈ। ਇਸੇ ਤੇ ਕਈ ਠੱਗੀਆਂ ਆਮ ਸਮਾਜ ਵਿੱਚ ਜਿਹੜੀਆਂ ਪ੍ਰਚਲਿਤ ਹਨ। ਇੱਕ ਕਾਮਨ ਜਿਹੀ ਗੱਲ ਹੋ ਗਈ ਹੈ, ਆਮ ਦੇਖੋ ਸੁਣਨ 'ਚ ਆਉਂਦਾ ਕਿ ਸਾਈਬਰ ਥਰੂ ਠੱਗੀ ਹੋ ਗਈ। ਇਹ ਇਸੇ ਇੱਕ ਪਹਿਲ ਕਦਮੀ ਨੂੰ ਦਿੰਦਿਆਂ ਹੋਇਆਂ ਥਾਣਾ ਸਾਈਬਰ ਵੱਲੋਂ ਇਹ ਕੰਮ ਨੂੰ ਅੰ- ਅੰਜਾਮ ਦਿੱਤਾ ਜਾ ਰਿਹਾ ਹੈ ਕਿ ਜਿਹੜੀ ਬੜੀ ਉਹਨਾਂ ਦਸਾਂ ਨਹੁੰਆਂ ਦੀ ਕਮਾਈ ਜਿਹੜੀ ਉਹਨਾਂ ਅਕਾਊਂਟ 'ਚ ਹੈ, ਉਹ ਉਹ ਠੱਗ ਜਾਂ ਉਹ ਜਿਹੜੇ ਅਹ, ਮਾੜੇ ਅਨਸਰ ਉਹ ਟ੍ਰਾਂਜ਼ਿਟ ਕਰਕੇ ਵਾਪਸ ਉਹਨਾਂ ਆਪਣੇ ਅਕਾਊਂਟ 'ਚ ਲੈ ਲੈਂਦੇ ਹਨ। ਉਹਨਾਂ ਨੂੰ ਵਾਪਸ ਕਰਵਾ ਕੇ ਬੈਕ ਉਹਨਾਂ ਦੇ ਅਕਾਊਂਟ ਵਿੱਚ ਦੇਣ ਦਾ ਉਪਰਾਲਾ ਹੈ। ਤੇ ਇਸੇ ਤਰ੍ਹਾਂ ਹੀ ਮੈਂ ਫਿਰ ਇਸੇ ਤਰ੍ਹਾਂ ਮੈਂ ਆਪਣੀ ਇੱਕ ਫਿਰ ਅਪੀਲ ਹੈ ਕਿ ਆਪ ਸਭੀ ਨੂੰ ਜਿਹੜੇ ਕਿ ਕੋਈ ਇਹੋ ਜਿਹੀ ਟ੍ਰਾਂਜੈਕਸ਼ਨ ਨਾ ਕਰਨ ਤੇ ਉੱਨੀ ਤੀਹ ਤੇ ਕੰਪਲੇਂਟ ਕਰਨ ਜਾਂ ਥਾਣਾ ਸਾਈਬਰ ਨੂੰ ਆਪਣੀ ਕੰਪਲੇਂਟ ਦੇਣ ਤੇ ਇਹੋ ਜਿਹੀ ਠੱਗੀ ਦੇ ਸ਼ਿਕਾਰ ਹੋਣ ਤੋਂ ਬਚਣ। ਦੇਖੋ, ਜਿਹੜੇ ਇਹਦੇ ਉਹ ਇਹ ਸਾਡਾ ਇੱਕ ਮੈਟਰ ਆਫ ਇਨਵੈਸਟੀਗੇਸ਼ਨ ਹੁੰਦਾ ਵਾ। ਜਦੋਂ ਸਾਡੇ ਕੰਪਲੇਂਟ ਆਉਂਦੀ ਆ, ਮੋਸਟਲੀ ਜਿਹੜੇ ਇਹ ਅਹ ਜਿਹੜੇ ਠੱਗ ਨੇ, ਇਹ ਮੋਸਟਲੀ ਆਊਟ ਆਫ PUNJAB ਹੀ ਹੁੰਦੇ ਨੇ। ਉਹਨਾਂ ਨੂੰ ਫਿਰ ਉਹਨਾਂ ਨੂੰ ਆਪਣੇ ਟੈਕਨੀਕਲ ਤਰੀਕੇ ਨਾਲ ਅਸੀਂ ਡੋਜ ਕਰਕੇ ਉਹਨਾਂ ਨੂੰ ਵਾਪਸ ਲਿਆ ਕੇ ਪੈਸੇ ਵਾਪਸ ਕਰਾਏ ਜਾਂਦੇ।